ਯਾਨ ਦਾ ਖੋਫ ਦੇਖਣ ਨੂੰ ਮਿਲਿਆ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ 5 ਤੋਂ 6 ਆਦਮੀ ਬੇਖੋਫ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਕਾਲੇ ਕੱਛੇ ਪਾ ਕੇ ਘੁੰਮ ਰਹੇ ਹਨ ਅਤੇ ਇਹਨਾਂ ਦੇ ਕੋਲ ਦਾਤੀ ਵਰਗਾ ਤੇਜ਼ ਹਥਿਆਰ ਵੀ ਹੈ ਪਿੰਡੇ ਤੇ ਇਹਨਾਂ ਨੇ ਤੇਲ ਮਲਿਆ ਹੋਇਆ ਤੇ ਕਾਲੇ ਕੱਛੇ ਪਾਏ ਹੋਏ ਹਨ ਲੋਕਾਂ ਦੇ ਵਿੱਚ ਇਹਨਾਂ ਨੂੰ ਲੈ ਕੇ ਡਰ ਦਾ ਮਾਹੌਲ ਬਣਿਆ ਹੋਇਆ ਹੈ ਕਿਉਂਕਿ ਬਹੁਤ ਸਮਾਂ ਪਹਿਲਾਂ ਵੀ ਇਹਨਾਂ ਦੇ ਵੱਲੋਂ ਇਸ ਕਦਰ دہشت ਮਚਾਈ ਗਈ ਸੀ ਕਿ ਲੋਕ ਤਾਂ ਰਾਤ ਨੂੰ ਸੌਂਦੇ ਹੀ ਨਹੀਂ ਸੀ ਕਿ ਕਿਤੇ ਕਾਲੇ ਕੱਛੇ ਵਾਲੇ ਨਾ ਆ ਜਾਣ ਮੁੜ ਕੇ ਇੱਕ ਰੋ ਜੋ ਕਿ ਹੁਣ ਸਰਗਰਮ ਹੋ ਚੁੱਕਾ ਹੈ ਇਹ ਤਸਵੀਰਾਂ ਦਸੂਆ ਦੇ ਕਸਬੇ ਮਹੱਲੇ ਦੀਆਂ ਨੇ ਜਿੱਥੇ ਕਿ ਰਾਤ ਦੇ ਸਮੇਂ ਕੈਮਰੇ ਦੀ ਅੱਖ ਨੇ ਜੋ ਕੁਝ ਕੈਦ ਕੀਤਾ ਉਸ ਨੂੰ ਦੇਖ ਕੇ ਇਲਾਕੇ ਦੇ ਰਹਿੰਦੇ ਲੋਕਾਂ ਦੇ ਮਨਾਂ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ ਜਿੱਥੇ ਬੀਤੀ ਰਾਤ 5 ਤੋਂ 6 ਆਦਮੀ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਬੇਖੌਫ ਘੁੰਮਦੇ ਨਜ਼ਰ ਆਏ ਅਤੇ ਇਹਨਾਂ ਦੇ ਵੱਲੋਂ ਘਰਾਂ ਦੇ ਵਿੱਚ ਜਾ ਕੇ ਜਿੱਥੇ ਰੈਕੀ ਕੀਤੀ ਗਈ ਉੱਥੇ ਕਈ ਘਰਾਂ ਦੇ ਤਾਲੇ ਤੋੜ ਕੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਪਰੰਤੂ ਹਜੇ ਤੱਕ ਕੋਈ ਵੀ ਵੱਡੇ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ ਆਈ ਹੈ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੰਦ ਤੇ ਚੜ ਕੇ ਇੱਕ ਆਦਮੀ ਘਰ ਦੇ ਅੰਦਰ ਦਾਖਲ ਹੁੰਦਾ ਹੈ ਜਿੱਥੇ ਕਿ ਉਸ ਘਰ ਦੇ ਅੰਦਰ ਖੜੇ ਬਾਨਾਂ ਨੂੰ ਦੇਖਦਾ ਹੈ ਤੇ ਇਸ ਤੋਂ ਬਾਅਦ ਦੂਜਾ ਆਦਮੀ ਅੰਦਰ ਆਉਂਦਾ ਹੈ ਇਸ ਤੋਂ ਬਾਅਦ ਗੇਟ ਨੂੰ ਖੋਲਣ ਦੀ ਕੋਸ਼ਿਸ਼ ਕਰਦੇ ਹਨ ਅਤੇ ਖੁਸ਼ਕਿਸਮਤੀ ਦੇ ਨਾਲ ਉਸ ਗੇਟ ਨੂੰ ਜਿੰਦਾ ਲੱਗਾ ਹੋਇਆ ਸੀ ਜਿਸ ਦੇ ਕੰਨ ਉਸ ਨੂੰ ਖੋਲ ਨਹੀਂ ਸਕੇ ਪਰੰਤੂ ਇਸ ਤੋਂ ਬਾਅਦ ਇਹਨਾਂ ਨੇ ਉਸ ਘਰ ਦੇ ਵਿੱਚ ਖੜੀ ਇੱਕ ਐਕਟਿਵਾ ਨੂੰ ਚੁੱਕ ਕੇ ਘਰ ਦੇ ਬਾਹਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਪਰੰਤੂ ਐਕਟਿਵਾ ਭਾਰੀ ਹੋਣ ਦੇ ਕਾਰਨ ਉਸ ਨੂੰ ਚੱਕ ਕੇ ਬਾਹਰ ਨਹੀਂ ਸਿੱਟ ਸਕੇ ਅਤੇ ਇਹ ਹੀ ਨਹੀਂ ਜਾਣਦੇ ਹੋਏ ਇਹ ਚੋਰ ਵਾਨਾਂ ਦੀਆਂ ਚਾਬੀਆਂ ਜੋ ਕਿ ਉਹਨਾਂ ਦੇ ਵਿੱਚ ਹੀ ਸਨ ਉਸ ਨੂੰ ਆਪਣੇ ਨਾਲ ਲੈ ਗਏ ਇਸ ਸਮੇਂ ਕਿਸੇ ਵੀ ਵੱਡੀ ਵਾਰਦਾਤ ਨੂੰ ਇਹ ਅੰਜਾਮ ਦੇ ਸਕਦੇ ਸਨ ਇਹ ਤਸਵੀਰਾਂ ਦੇਖਣ ਤੋਂ ਬਾਅਦ ਸ਼ਹਿਰ ਵਾਸੀ ਦਰਦ ਦੇ ਮਾਹੌਲ ਵਿੱਚ ਰਹਿ ਰਹੇ ਹਨ ਕਿਉਂਕਿ ਗਰਮੀ ਦਾ ਮਾਹੌਲ ਹੈ ਜਿਸ ਕਾ ਲੋਕ ਏਸੀ ਚਲਾ ਕੇ ਆਪਣੇ ਘਰਾਂ ਦੇ ਅੰਦਰ ਵਰਕੇ ਸੌ ਜਾਂਦੇ ਹਨ ਅਤੇ ਇਸ ਤਰ੍ਹਾਂ ਦੇ ਬੰਦੇ ਸ਼ਰਿਆਂ ਵਾਦਤ ਕਰਕੇ ਭੱਜ ਜਾਂਦੇ ਹਨ ਜਿਸ ਕਾ ਲੋਕ ਡਰ ਦੇ ਵਿੱਚ ਜੀ ਰਹੇ ਹਨ ਜਿਸ ਤੋਂ ਬਾਅਦ ਸਵੇਰੇ ਜਦੋਂ ਲੋਕਾਂ ਨੇ ਆਪਣੇ ਘਰ ਦੇ ਜਿੰਦੇ ਟੁੱਟੇ ਦੇਖੇ ਅਤੇ ਇਸ ਤੋਂ ਬਾਅਦ ਜਦੋਂ ਉਹਨਾਂ ਨੇ ਸੀਸੀਟੀਵੀ ਚੈੱਕ ਕੀਤੀ ਤਾਂ ਸਭ ਹੈਰਾਨ ਰਹਿ ਗਏ ਸ਼ਹਿਰ ਵਾਸੀਆਂ ਨੇ ਗੱਲ ਕਰਦੇ ਦੱਸਿਆ ਕਿ ਸ਼ਹਿਰ ਦੇ ਹਾਲਾਤ ਇਸ ਤਰ੍ਹਾਂ ਦੇ ਹੋ ਚੁੱਕੇ ਹਨ ਕਿ ਚੋਰਾਂ ਨੂੰ ਪੁਲਿਸ ਦਾ ਡਰੀ ਨਹੀਂ ਹੈ ਅਤੇ ਚੋਰ ਸ਼ਰਮ ਹੱਥਿਆਲ ਲੈ ਕੇ ਰਾਤ ਨੂੰ ਬੇਖੌਫ ਘੁੰਮਦੇ ਨਜ਼ਰ ਆਉਂਦੇ ਹਨ لوکاں ਦਾ ਕਹਿਣਾ ਹੈ ਕਿ ਰਾਤ ਦੇ ਸਮੇਂ ਪੁਲਿਸ ਨਾ ਤਾਂ ਆਉਂਦੀ ਹੈ ਅਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਹੈ ਕਿ ਇਨ੍ਹਾਂ ਉੱਤੇ ਨਿਗਰਾਨੀ ਰੱਖੀ ਜਾਵੇ ਹੁਣ ਸ਼ਹਿਰ ਵਾਸੀ ਖੁਦ ਹੀ ਸੋਚ ਰਹੇ ਹਨ ਕਿ ਰਾਤ ਨੂੰ ਜਾ ਕੇ ਪਹਿਰੇ ਦਿੱਤੇ ਜਾਣ ਕਿਉਂਕਿ ਉਨ੍ਹਾਂ ਦਾ ਪੁਲਿਸ ਦੇ ਉੱਤੇ ਭਰੋਸਾ ਉੱਟ ਚੁੱਕਾ ਹੈ ਉਨ੍ਹਾਂ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਰਾਤ ਦੇ ਸਮੇਂ ਸ਼ਹਿਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਗਸ਼ਟ